Thank <laughs> you. ਉਹ ਚੱਲਦੀ ਸਾਹ ਵਗੀ ਗੱਲ ਨਾ ਮਨ ਨੂੰ ਆ ਗਿਆ ਮਿਸੜਾ ਆਹ ਲਓ ਚੱਲਿਆ ਆਪਣੀ ਬੁਲੇ ਰਾਉਂਡ ਖਾ ਕੇ ਸੱਤ ਲੈ ਕੇ ਗਰੇਟ ਮੈਡੀਕਲ ਕਰ ਤੋ ਚੰਗੀ ਤਰ੍ਹਾਂ ਪ੍ਰੇਮਨਾ ਬੁਛਿਆ ਸਪਾਸਟ ਨਾਲ ਮੂੰਹ ਕਰਨਾ ਲਾਉਂਦਾ ਆ ਲਾਉਂਦਾ ਆ ਯਾਰ ਚੱਲ ਇਹ ਆ ਲੱਤ ਪਚਾ ਕੇ ਨਾਲ ਲੱਗ ਬਰੋਂਗਾ ਲੈੱਗ ਲੱਗ ਹੈ ਨਾਲ ਸਾਈਡ ਮੈਂ ਠੀਕ ਹੋਇਆ ਹਾਂਜੀ ਕਰੋ ਕਰਾਓ ਕਰਾਓ ਦੋਸਤਾਂ ਦਾ ਹਾਂਜੀ ਬਾਈਟ ਤੇ ਪਿੰਨ ਲਾ ਲੁੜਾ ਲਾਈਟ ਰਹਿ ਰਿਹਾ ਨਾ ਜਾ 1700 ਪੜਾ खाल्लू। वोलार वाला आपका वोलार तो लगता है। नारे कोई बोरा ही है। तो कुछ इस तरह का है। ਨਹੀਂ ਸੀ ਇਨ ਚਾਰਜ ਸਪੈਸ਼ਲ ਸੈਲ ਪਟਿਆਰੇ ਰਾਜਪੁਰਾ ਕੋ ਤੇ ਤਰਿੰਦਰ ਸਿੰਘ ਕੋ ਦੋਸਤੀ ਚ ਉਹ ਸੈਂਕਾ ਵੀ ਇਹਨੂੰ ਕਹਿ ਰਹੇ ਕਿ ਇਹ ਇਧਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਦੇ ਪਾਸੇ ਟਰੈਵਲ ਕਰ ਰਹੇ ਸੋ ਜੇ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ ਸਿਵਲ ਚ ਵੀ ਬੰਦੇ ਸੀਗੇ ਯੂਨੀਫਾਰਮ ਚ ਵੀ ਸੀਗੇ ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀ ਸਾਡੇ ਕੋਲੇ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ ਐਨਡੀਪੀਐਸ ਦਾ ਵੀ ਕੰਟਰਾਬੈਂਡਰੀ ਹੈਗਾ ਗੋਰੀਆਂ ਹੋ ਗਿਆ ਤੇ ਨਾਲ ਵੈਪਨ ਵੀ ਹੋ ਸਕਦਾ ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ ਜੋ ਨਾਕਾਬੰਦੀ ਤੇ ਪਹੁੰਚਿਆ ਤੇ ਇੰਨੇ ਪੁਲਿਸ ਵੱਲ ਫਾਇਰ ਕੀਤਾ ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਉੱਤੇ ਵਿੱਚ ਫਾਇਰ ਲੱਗਾ ਇਹਨੇ ਦੋ ਫਾਇਰ ਕੀਤੇ ਨੇ ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ ਜਿਹੜੀ ਸਪੈਸ਼ਲ ਸੈਲ ਰਾਜਪੁਰਾ ਦੀ ਗੱਡੀ ਹੈ ਉਹਦੇ ਤੇ ਫਾਇਰ ਹੋਏ ਨੇ ਇੱਕ ਬੋਨਟ ਤੇ ਫਾਇਰ ਹੋਇਆ ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਉਂਡੋ ਦੇ ਚਿਹਗੇ ਜਿਹੜੇ ਕਿ ਰਿਕਵਰ ਕਰਦੇ ਨੇ ਤੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਇਹ ਕੁਝ ਗੋਲੀਆਂ ਵਗੈਰਾ ਦੇ ਕੋਲ ਲੱਗੇ ਆ ਉਹ ਗੋਲੀਆਂ ਵੀ ਰਿਕਵਰ ਹੋਈਆਂ ਜਿਨ੍ਹਾਂ ਦੀ ਗਿਣਤੀ ਕਰਨੀ ਹੈ ਦੇ ਬਾਤ ਸੋ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਸੀਗੇ ਇੱਕ ਇਹਦੇ ਤੇ ਐਨਡੀਪੀਐਸ ਦਾ ਮੁਕਦਮਾ ਦਰਜ ਸੀ ਤਿੰਨੇ ਤੇ ਆਮ ਜੈਕਟ ਦੇ ਸੀ ਤੇ ਇੱਕ ਮੰਡਲ ਦਾ ਪਰਚਾ ਦਰਜ ਸੀ ਸਰ ਇਹਦੇ ਨੇ ਕੱਲਾ ਹੀ ਸੀ ਇਹ ਹਾਂ ਇਹ ਅੱਜ ਕੱਲਾ ਹੀ ਸੀਗਾ ਬਟ ਅਦਰਵਾਇਜ਼ ਇਹ ਬੰਮੀਹਾ ਗੈਂਗ ਨਾਲ ਅਸੋਸੀਏਟਡ ਹੈ ਤੇ ਇਹ ਉਹਨਾਂ ਦਾ ਮੇਨ ਵੈਪਰ ਸਪਲਾਈਅਰ ਵੀ ਸੀਗਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਆਮ ਜੈਕਟ ਦੇ ਪਰਚੇ ਨੇ ਸੋ ਪਹਿਲਾਂ ਵੀ ਤਿੰਨ ਵਾਰੀ ਇਹ ਲੋਕਾਂ ਦੇ ਕਵਰ ਹੋਏ ਨੇ ਤੇ ਹੋਰ ਵੀ ਵੈਪਰ ਲੈਣੇ ਉਹਨਾਂ ਨੂੰ ਸਪਲਾਈ ਕੀਤੇ ਬੰਮੀਹਾ ਗੈਂਗ ਜਿਹੜੇ ਕਿ ਅਲੱਗ-ਅਲੱਗ ਨੌਬਾਰ ਦਾਤਾ ਸੀ ਉਸ ਨੂੰ ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈਲ ਰਾਜਪੁਰਾ ਦੀ ਅੰਡਰ ਸੁਪਰਵੀਜ਼ਨ ਆਫ ਐਸਪੀ ਡੀ ਤੇ ਆਪਣੇ ਐਸਪੀ ਸਿਟੀ ਦੇ ਬਲਕਿ ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਇੱਥੇ ਅਰੈਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਸਰ ਕਾਲਾ ਕਿਨੇ ਪੱਛਾਇਸ਼ ਦੀ ਪਹਿਲਾ 5 ਪੱਛਾਇਸ਼ ਕੋਈ ਸਾਥੀ ਵੀ ਸੀ ਨਾਲ ਇਹਦੇ ਜਾਂ ਇਕੱਲੇ ਆਏ ਨਹੀਂ ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ ਦੋ ਵਾਰੀ ਇਹਨੇ ਫਾਇਰ ਕੀਤਾ ਜਦ ਇਹ ਰਿਟੈਲੀਗੇਸ਼ਨ ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਵੀ ਜਿਹਦੇ ਕਰਕੇ ਇਹ ਸੱਟ ਖਾ। ਪਰ ਕਿਹੜੇ ਬਿਆਪਨ ਨੇ ਇਹਨੇ ਫਾਇਰ ਕਰਿਆ? ਇਹਦੀ ਰਿਵਾਲਵਰ ਸੀਗੀ। ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ। ਸਰ ਇੱਕੋ ਸੀ ਜੀ। ਅਸਲਾ ਇੱਕੋ ਬਰੰਦ ਦਾ। ਹਾਂ ਇੱਕੋ ਹੀ ਅਸਲਾ ਬਰੰਦ ਦਾ। ਕਿੰਨੇ ਗੇਜ ਦਾ ਸਰ? ਲਟਕੇ ਜਿਹਦਾ। ਇਹ ਹੋਊਗਾ 28 30 ਸਾਲ ਦਾ। ਸਰ ਜਿੰਨਾ ਕਿ ਪਤਾ ਲੱਗੇ ਕਿ ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਹੈ? ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ। ਉਪਲੇਟ ਉਪਨ ਹੈੜੀ। ਉਥੇ ਦਾ ਰਹਿਣ ਵਾਲਾ ਸੋ ਇਹਨੂੰ ਅੱਜ ਇੱਥੇ ਪਾਬੂ ਕੀਤਾ ਚਲੇ ਪਿਲੇ ਪਰਚੇ ਆਪਣੇ ਟੈਲੀ ਚੇਨ ਲੱਗਦਾ ਕਿ ਹੋਰ ਵੀ ਨਹੀਂ ਪਟਿਆਲੇ ਦੇ ਸਿਰ ਬੰਬੀ ਹਾ ਗੈਂਗ ਦੀ ਤੁਸੀਂ ਗੱਲ ਕੀਤੀ ਕਿ ਸਿੱਧਾ ਐਸੋਸੀਏਟ ਸੀ ਜਾਂ ਕੋਈ ਅੱਗੇ ਸਿੱਧਾ ਹੀ ਐਸੋਸੀਏਟ ਸੀਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ ਸੋ ਵੈਪਨ ਸਪਲਾਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਉਹ ਤਾਂ ਸੋ ਵੈਪਨ ਇਹ ਸਪਲਾਈ ਕਰਦਾ ਸੀ ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਕੀਗੇ ਜਿੰਨਾ ਚਨੇ ਵੈਪਨ ਸਪਲਾਈ ਕੀਤੇ ਸੋ ਅਸੀਂ ਸਾਰੇ ਪੰਜਾਬ ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਫੀਸ ਹੋਵੇ। ਸਰ ਇੱਕ ਵਾਰ ਨਾਮ ਵੀ ਵੈਪਨ ਵੀ ਲਿਖੋ ਕਿ ਤੁਹਾਨੂੰ ਇਹ ਤਾਂ ਕਨਫਰਮ ਹੋਊਗਾ ਜੀ ਜਿਹੜੀ ਇਹ ਵਾਲਾ ਵੈਪਨ ਹੈ ਇਹ ਤਾਂ ਅਸੀਂ ਚੈੱਕ ਕਰਾਂਗੇ ਜਿਹੜੇ ਪਹਿਲਾਂ ਵੈਪਨ ਹੈ ਉਹ ਐਪੀ ਵਾਲੇ ਪਾਸੋਂ ਇਹ ਲੈ ਕੇ ਆਇਆ ਸੀ ਜਿਹੜੇ ਪਹਿਲਾਂ ਪਰਚੇ ਸਰ ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ ਜੀ ਰਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿੰਦੇ ਨੇ। ਥੈਂਕ ਯੂ